ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ, ਸਤਿਗੁਰ ਅੱਗੇ ਢਹਿ ਪਉ, ਸਭ ਕਿਛ ਜਾਣੈ ਜਾਣ। ਇਹ ਵਾਕ ਹਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ। ਪਾਤਸ਼ਾਹ ਜੀ ਫਰਮਾਉਂਦੇ ਨੇ, ਹੇ ਮਨੁੱਖ, ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ, ਭਾਵ ਇੱਧਰ ਉੱਧਰ ਭਟਕਣ ਦੀ ਜਗ੍ਹਾ ਗੁਰੂ ਦੇ ਸੱਚੇ ਉਪਦੇਸ਼ ਨੂੰ, ਗਿਆਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ। ਜਿਹੜਾ ਵੀ ਰਾਗੀ, ਢਾਡੀ, ਗ੍ਰੰਥੀ, ਪ੍ਰਚਾਰਕ ਅੱਜ ਇਸ ਗੱਲ ਦੇ ਪਹਿਰਾ ਦਿੰਦਾ ਹੈ ਕਿ ਸਾਨੂੰ ਇੱਕ ਪੰਥ, ਇੱਕ ਗੁਰੂ, ਇੱਕ ਮਰਿਆਦਾ ਦ੍ਰਿੜ ਕਰਾਉਂਦਾ ਹੈ ਕਿ ਭਾਈ ਆਓ, ਥਾਂ ਥਾਂ ਤੇ ਮੱਥੇ ਟੇਕਣ ਦੀ ਆਦਤ ਛੱਡ ਕੇ, ਦੇਹਾਂ ਦੀ ਪੂਜਾ ਛੱਡ ਕੇ ਗੁਰੂ ਦੇ ਸ਼ਬਦ ਨਾਲ ਜੁੜੋ। ਮੇਰੇ ਖਿਆਲ 'ਚ ਸਾਨੂੰ ਸਾਰਿਆਂ ਨੂੰ ਉਹਨਾਂ ਗ੍ਰੰਥੀਆਂ ਦਾ, ਰਾਗੀਆਂ ਦਾ, ਢਾਡੀਆਂ ਦਾ, ਕਵੀਸ਼ਰਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਕਿ ਜੋ ਸਾਨੂੰ ਸਹੀ ਮਾਰਗ ਤੇ ਪਾਉਣ ਦਾ ਯਤਨ ਕਰ ਰਹੇ ਨੇ। 2 ਦਿਨ ਪਹਿਲਾਂ ਦੀ ਗੱਲ ਹੈ, ਕੈਲੀਫੋਰਨੀਆ ਦੇ ਇੱਕ ਗੁਰਦੁਆਰੇ ਦੇ ਬਾਹਰ ਲੱਗੇ ਹੋਏ ਪੰਡਾਲ ਵਿੱਚ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਬਹੁਤ ਸੁਲਝੇ ਹੋਏ ਕਥਾਵਾਚਕ ਨੇ, ਜਿਨ੍ਹਾਂ ਨੇ ਆਪਣੀ ਕਥਾ ਦੇ ਦੌਰਾਨ ਇਸ ਗੱਲ ਦੇ ਉੱਤੇ ਬਹੁਤ ਜ਼ੋਰ ਦੇ ਕੇ ਇਹ ਗੱਲ ਕਹੀ ਕਿ ਸਾਨੂੰ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਗੁਰੂ ਜੀ ਦੇ ਸੱਚੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਚਾਹੀਦਾ ਹੈ ਅਤੇ ਆਓ ਭਾਈ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਅਤੇ ਉਹਨਾਂ ਕੂੜ ਕਬਾੜ ਗ੍ਰੰਥਾਂ ਦਾ ਖਹਿੜਾ ਛੱਡੋ ਜਿਹੜੇ ਦੇਵੀ ਦੇਵਤਿਆਂ ਦੀ ਪ੍ਰੋੜਤਾ ਕਰਦੇ ਨੇ ਜਾਂ ਪੂਜਾ ਕਰਨ ਲਈ ਕਹਿੰਦੇ ਨੇ। ਮੇਰੇ ਖਿਆਲ 'ਚ ਇਹ ਸ਼ਬਦ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਕੋਈ ਗੁਰੂ ਦੇ ਸ਼ਬਦ ਦੀ ਗੱਲ ਕਰਦਾ ਤੇ ਸਾਨੂੰ ਤੇ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਸਗੋਂ ਉਹਨਾਂ ਨੇ ਕਿਸੇ ਗ੍ਰੰਥ ਦਾ ਨਾਂ ਨਹੀਂ ਲਿਆ, ਸਗੋਂ ਇਹ ਕਿਹਾ ਕੂੜ ਕਬਾੜ, ਉਹ ਗ੍ਰੰਥ ਛੱਡੋ ਜਿਹੜੇ ਦੇਵੀ ਦੇਵਤਿਆਂ ਦੀ ਪ੍ਰੋੜਤਾ ਕਰਦੇ ਆ, ਨਾਂ ਤੇ ਨਹੀਂ ਲਿਆ। ਉਹ ਆਪਣੀ ਕਥਾ ਕਰਕੇ ਉੱਥੋਂ ਬਾਹਰ ਆ ਗਏ ਤੇ ਉਹਨਾਂ ਤੋਂ ਬਾਅਦ ਭਾਈ ਮਹਿਲ ਸਿੰਘ ਜੀ ਕਵੀਸ਼ਰ, ਜੋ ਉਹ ਵੀ ਚੰਡੀਗੜ੍ਹ ਦੇ ਰਹਿਣ ਵਾਲੇ ਆ, ਉਹਨਾਂ ਦੇ ਨਾਂ ਨਾਲ ਵੀ ਚੰਡੀਗੜ੍ਹ ਹੀ ਜੁੜਦਾ। ਉਹਨਾਂ ਨੇ ਆਪਣੇ ਉਹ ਮਤਲਬ ਜਿਹੜੀਆਂ ਕਵੀਸ਼ਰੀ ਵਾਰਾਂ ਗਾਉਂਦੇ ਆ, ਉਹ ਤੋਂ ਗਾਉਣ ਤੋਂ ਪਹਿਲਾਂ ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਇੱਕ ਬਹੁਤ ਮਸ਼ਹੂਰ ਮਹਾਨ ਹਸਤੀ ਪ੍ਰਚਾਰਕ ਕਥਾ ਕਰਕੇ ਗਏ ਨੇ। ਚਲੋ, ਉਹਨਾਂ ਨੇ ਇਹ ਤੇ ਮੰਨਿਆ ਵੀ ਉਹ ਮਹਾਨ ਕਥਾਵਾਚਕ ਨੇ, ਪਰ ਉਹ ਤੋਂ ਬਾਅਦ ਜਿਹੜਾ ਸ਼ਬਦ ਬੋਲਿਆ ਕਿ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਲਈ ਕਹਿ ਗਏ ਨੇ ਤੇ ਕਹਿ ਗਏ ਨੇ ਵੀ ਸਾਨੂੰ ਉਹ ਕੂੜ ਕਬਾੜ ਗ੍ਰੰਥ ਛੱਡ ਦੇਣੇ ਚਾਹੀਦੇ ਆ। ਕਿਉਂ ਭਾਈ ਮਹਿਲ ਸਿੰਘ ਜੀ, ਤੁਹਾਨੂੰ ਇਸ ਗੱਲ ਤੇ ਕੋਈ ਇਤਰਾਜ਼ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਸਿੱਖ ਨੂੰ ਨਹੀਂ ਲੱਗਣਾ ਚਾਹੀਦਾ? ਉਹਨਾਂ ਨੇ ਕਿਸੇ ਗ੍ਰੰਥ ਦਾ ਨਾਂ ਨਹੀਂ ਲਿਆ, ਤੁਸੀਂ ਲਿਆ ਸਗੋਂ ਨਾਂ। ਇਹ ਸਾਰੀ ਦੁਨੀਆ ਤੇ ਵੀਡੀਓ ਘੁੰਮ ਗਈ ਹੈ ਤੇ ਲੋਕਾਂ ਵੇਖ ਵੀ ਲਈ ਹੈ। ਤੁਸੀਂ ਧੱਕੇ ਨਾਲ ਆਪਣੇ ਮੂੰਹ ਚੋਂ ਦਸਮ ਗ੍ਰੰਥ ਸ਼ਬਦ ਵਰਤਿਆ, ਉਹਨਾਂ ਨੇ ਤੇ ਨਾਂ ਹੀ ਨਹੀਂ ਲਿਆ। ਤੁਸੀਂ ਫਿਰ ਆਪਣੇ ਕੋਲੋਂ ਕਿੰਨੀਆਂ ਗੱਲਾਂ ਜੋੜ ਦਿੱਤੀਆਂ ਜੀ, ਉਹ ਕਿੱਥੋਂ ਕਰੋਗੇ ਜੀ, ਅਰਦਾਸ ਕਿੱਥੋਂ ਕਰੋਗੇ ਜੀ, ਖੰਡੇ ਦੀ ਪੌਲ ਕਿੱਦਾਂ ਛਕਾਓਗੇ ਜੀ? ਭਾਈ ਅਮਰੀਕ ਸਿੰਘ ਨੇ ਕੋਈ ਅੰਮ੍ਰਿਤ ਸੰਚਾਰ ਤੇ ਕੀਤਾ ਨਹੀਂ ਜਿੱਥੇ ਉਹਨਾਂ ਨੇ ਮਤਲਬ ਕੋਈ ਇਹ ਮਰਿਆਦਾ ਤੋਂ ਬਾਗੀ ਹੋ ਕੇ ਜਾ ਕੇ ਕੋਈ ਖੰਡੇ ਦੀ ਪੌਲ ਤਿਆਰ ਕਰਾਈ ਹੋਵੇ, ਜਿਹੜਾ ਤੁਹਾਨੂੰ ਇਤਰਾਜ਼ ਹੋਇਆ ਉਹਨਾਂ ਤੇ ਉਹ ਤੇ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਤੁਸੀਂ ਤੇ ਟੌਪਿਕ ਤੋਂ ਬਾਹਰ ਚਲੇ ਗਏ।
ਮਰਿਆਦਾ ਦੇ ਉੱਤੇ ਪਹਿਰਾ ਦੇਣ ਦੀ ਗੱਲ ਤੇ ਸਾਰੇ ਪ੍ਰਚਾਰਕ ਰਾਗੀ ਢਾਡੀ, ਮੇਰੇ ਖਿਆਲ 'ਚ ਜਿੰਨਾ ਮਤਲਬ ਇਹ ਸਿਧਾਂਤਕ ਪ੍ਰਚਾਰਕ ਅਕਾਲ ਤਖਤ ਵੱਲੋਂ ਮਰਿਆਦਾ ਦੇ ਉੱਤੇ ਪਹਿਰਾ ਦੇਣ ਦੀਆਂ ਗੱਲਾਂ ਕਰਦੇ, ਕੋਈ ਹੋਰ ਕਰਦਾ ਹੀ ਨਹੀਂ। ਤੁਸੀਂ ਮਰਿਆਦਾ ਤੋਂ ਪਾਸੇ ਜਾ ਕੇ ਜਿਹੜਾ ਧੱਕੇ ਨਾਲ ਹੀ ਦਸਮ ਗ੍ਰੰਥ ਬਾਰੇ ਤੇ ਹੋਰ ਕਈ ਸ਼ਬਦ ਅੱਗੇ ਆਪਣੇ ਕੋਲੋਂ ਬੋਲ ਰਹੇ। ਮੈਂ ਤੁਹਾਡੇ ਗਿਆਤ ਵਾਸਤੇ ਭਾਈ ਮਹਿਲ ਸਿੰਘ ਜੀ ਦੱਸ ਦਿਆਂ ਕਿ 6 ਜੂਨ 2008 ਵਿੱਚ ਮੇਰੇ ਕੋਲ ਅਕਾਲ ਤਖਤ ਦੇ ਹੁਕਮਨਾਮੇ ਦੀ ਕਾਪੀ ਪਈ ਆ। ਜੇ ਤੁਹਾਨੂੰ ਜ਼ਰੂਰਤ ਪਈ ਤੇ ਉਹ ਵਿਖਾ ਵੀ ਦੇਵਾਂਗੇ ਤੁਹਾਨੂੰ। ਪਹਿਲੀ ਗੱਲ ਤੇ ਤੁਹਾਡੇ ਕੋਲ ਹੋਏਗੀ, ਜੇ ਨਹੀਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਤੁਹਾਨੂੰ ਵਿਖਾ ਦਈਏ ਅਸੀਂ। 6 ਜੂਨ 2008 ਵਿੱਚ ਇੱਕ ਹੁਕਮਨਾਮਾ ਅਕਾਲ ਤਖਤ ਤੋਂ ਜਾਰੀ ਹੋਇਆ ਸੀ, ਕਿਉਂਕਿ ਤੁਸੀਂ ਦਿਨ ਰਾਤ ਕਹਿੰਦੇ ਨੇ ਵੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਾਂ ਅਕਾਲ ਤਖਤ ਤੋਂ ਆਈ ਆਵਾਜ਼, ਇੱਦਾਂ ਦੇ ਸ਼ਬਦ ਤੁਸੀਂ ਬੋਲਦੇ ਹੋ। ਪਰ ਤੁਸੀਂ ਬਾਗੀ ਜੇ ਸਾਰੇ ਲੋਕ ਉਸ ਮਰਿਆਦਾ ਤੋਂ ਜਿਹੜੀ ਅਕਾਲ ਤਖਤ ਵੱਲੋਂ ਪ੍ਰਵਾਨਿਤ ਆ। ਅਸੀਂ ਬਾਗੀ ਨਹੀਂ ਆ, ਅਸੀਂ ਤੇ ਠੋਕ ਕੇ ਪਹਿਰਾ ਦਿੰਦੇ ਆ। ਇਹ ਉਹ ਲੋਕ ਆ ਜਿਹੜੇ ਡੇਰਿਆਂ ਦੀ ਮਰਿਆਦਾ ਨੂੰ ਪ੍ਰਮੋਟ ਕਰਦੇ ਆ, ਅਸੀਂ ਪ੍ਰਮੋਟ ਨਹੀਂ ਕਰਦੇ। ਹੁਣ ਉਸ ਹੁਕਮਨਾਮੇ 'ਚ ਇਹ ਗੱਲ ਲਿਖੀ ਹੋਈ ਆ ਕਿ ਖੰਡੇ ਦੀ ਪੌਲ ਤਿਆਰ ਕਰਨ ਵੇਲੇ ਜਿਹੜੀਆਂ ਰਚਨਾਵਾਂ ਪੜ੍ਹੀਆਂ ਜਾਂਦੀਆਂ, ਜੋ ਮਰਿਆਦਾ ਨੇ ਪ੍ਰਵਾਨ ਕੀਤੀਆਂ, ਉਹ ਤੋਂ ਛੁੱਟ ਪਾਸੇ ਜੋ ਦਸਮ ਗ੍ਰੰਥ ਬਾਰੇ ਜੋ ਵਾਦ ਵਿਵਾਦ ਜਾਂ ਇੱਦਾਂ ਕਰੋ ਵਾਦ ਉੱਤੇ ਵਿਵਾਦਿਤ ਗ੍ਰੰਥ ਵੀ ਸ਼ਬਦ ਲਿਖਿਆ ਹੋਇਆ, ਤੇ ਜਿਹਨੂੰ ਧੱਕੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਵੱਲੋਂ ਇਹ ਗੱਲ ਪ੍ਰਚਾਰੀ ਜਾ ਰਹੀ ਆ, ਉਹਨਾਂ ਦਾ ਨਾਂ ਲੈ ਕੇ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਮਾਨਤਾ ਦਿੱਤੀ। ਉਹ 'ਚ ਲਿਖਿਆ ਹੋਇਆ ਹੁਕਮਨਾਮੇ 'ਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਸਿਰ ਝੁਕਾਇਆ ਵਾ। ਇਸ ਕਰਕੇ ਧੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਉਹਨੂੰ ਬਰਾਬਰ ਖੜ੍ਹਾ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਹੁਕਮਨਾਮਾ ਵਾ। ਮੈਂ ਪ੍ਰਬੰਧਕ ਕਮੇਟੀਆਂ ਵਾਸਤੇ ਵੀ ਹੈ, ਜਿਹੜੀਆਂ ਸੁਣਦੀਆਂ ਵੀਡੀਓ ਇਸ ਨੂੰ, ਉਹ ਇਹ ਮੰਗ ਸਕਦੀਆਂ, ਅਸੀਂ ਦੇ ਸਕਦੇ ਹਾਂ ਜੀ ਉਹਨਾਂ ਨੂੰ। ਪਹਿਲੀ ਗੱਲ ਤਾਂ ਤੁਸੀਂ ਅਕਾਲ ਤਖਤ ਤੋਂ ਮੰਗਾ ਸਕਦੇ। 6 ਜੂਨ, ਮੈਂ ਡੇਟ ਬੋਲ ਰਿਹਾ, 6 ਜੂਨ 2008 ਵਿੱਚ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਅਕਾਲ ਤਖਤ ਤੋਂ। ਥੱਲੇ ਜਥੇਦਾਰ ਦੇ ਸਿਗਨੇਚਰ ਵੀ ਆ, ਸਟੈਂਪ ਲੱਗੀ ਹੋਈ ਆ ਉਹਦੇ। ਜਦੋਂ ਹੁਕਮਨਾਮਾ ਜਾਰੀ ਹੁੰਦਾ, ਉਹਦਾ ਨਾਲ ਲੜੀ ਨੰਬਰ ਹੁੰਦਾ, ਉਹ ਵੀ ਹੈਗਾ ਵਾ। ਇਹ ਵੀ ਨਹੀਂ ਕਹਿੰਦਾ ਕੋਈ ਜਾਅਲੀ ਆ ਵੀ ਗੁਰੂ ਗ੍ਰੰਥ ਸਾਹਿਬ ਬਰਾਬਰ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਨਾ ਕੀਤਾ ਜਾਵੇ। ਹੁਣ ਭਾਈ ਮਹਿਲ ਸਿੰਘ ਜੀ ਦੱਸੋਗੇ, ਕਿੰਨਿਆਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕੀਤੇ ਹੋਏ ਉਹਨਾਂ ਗ੍ਰੰਥਾਂ ਦੇ? ਕਦੀ ਤੁਸੀਂ ਉੱਥੇ ਬੋਲੇ ਆ? ਤੁਹਾਨੂੰ ਇਤਰਾਜ਼ ਹੋਇਆ ਕਦੀ? ਕਦੀ ਤੁਸੀਂ ਬੋਲਣ ਦੀ ਕੋਸ਼ਿਸ਼ ਕੀਤੀ ਹੈ? ਜੁਰਤ ਕੀਤੀ ਤੁਸੀਂ ਕਦੀ? ਨਹੀਂ। ਪਰ ਤੁਸੀਂ ਸੰਪਰਦਾਇ ਤੇ ਡੇਰੇਦਾਰ ਲੋਕਾਂ ਨੂੰ ਖੁਸ਼ ਕਰਨਾ, ਕਿਉਂਕਿ ਤੁਸੀਂ ਉਹਨਾਂ ਦੀ ਇੱਕ ਸ਼ਾਖ ਹੋ। ਪਰ ਮੈਨੂੰ ਖੁਸ਼ੀ ਹੋਈ ਕਿ ਆ ਭਾਈ ਅਮਰੀਕ ਸਿੰਘ ਦੀ 2 ਦਿਨ ਪਹਿਲਾਂ ਗੱਲ ਨੇ ਇੱਕ ਵਾਰੀ ਬਵਾਲ ਖੜ੍ਹਾ ਕੀਤਾ, ਸਾਰੇ ਲੋਕ ਹੀ ਜਾਗੇ ਤੇ ਜਾਗਣਾ ਚਾਹੀਦਾ। ਮੈਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀ ਨੂੰ ਕਹਿਣਾ ਚਾਹੁੰਦਾ ਵੀ ਡੇਰੇ ਤੇ ਡੇਰਿਆਂ ਵਾਲਾ ਕੰਮ ਕਰ ਹੀ ਰਹੇ ਆ, ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਸੱਚ ਦੇ ਨਾਲ ਖਲੋ ਭਾਈ। ਆਪਣੇ ਹਰ ਗੁਰਦੁਆਰੇ ਦੇ ਬਾਹਰ ਪਿੱਛੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ, ਉੱਥੇ ਲਿਖੋ ਵੀ ਇਹ ਗੁਰਦੁਆਰਾ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਆ। ਜਿਹੜੇ ਨਹੀਂ ਲਿਖ ਸਕਦੇ ਨਾ, ਫਿਰ ਇੱਕ ਕੰਮ ਹੋਰ ਕਰ ਦਿਓ, ਆਪੋ ਆਪਣੇ ਗੁਰਦੁਆਰੇ ਦੇ ਜਿੱਥੇ ਪ੍ਰਕਾਸ਼ ਕੀਤਾ ਉੱਥੇ ਲਿਖ ਦਿਓ ਵੀ ਇਹ ਗੁਰਦੁਆਰਾ ਕਿਹੜੇ ਡੇਰੇ ਦੀ ਮਰਿਆਦਾ ਨੂੰ ਸਮਰਪਿਤ ਆ, ਤਾਂ ਕਿ ਨਿਖੇੜਾ ਤੇ ਹੋ ਜਾਏ ਨਾ ਵੀ ਕਿਹੜਾ ਗੁਰਦੁਆਰਾ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਆ ਤੇ ਕਿਹੜਾ ਗੁਰਦੁਆਰਾ ਡੇਰਿਆਂ ਦੀ ਮਰਿਆਦਾ ਨੂੰ ਸਮਰਪਿਤ ਆ।
ਇੱਕ ਬੰਨੇ ਤੁਹਾਨੂੰ ਹੋਣਾ ਪੈਣਾ। ਇਹ ਮੈਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ, ਇੱਕ ਬੰਨੇ ਲੱਗ ਜਾਓ, ਜਾਂ ਤੇ ਇਹ ਕਹਿ ਦਿਓ ਵੀ ਇਹ ਗੁਰਦੁਆਰਾ ਸਿਰਫ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਆ। ਬਹੁਤ ਗੁਰਦੁਆਰਿਆਂ 'ਚ ਲਿਖ ਲਿਖ ਕੇ ਵੀ ਲਾਇਆ, ਜਿਵੇਂ ਵਾਲਨਟ ਗੁਰਦੁਆਰੇ ਦੀ ਕਮੇਟੀ ਨੇ ਉੱਥੇ ਹਦਾਇਤਾਂ ਲਿਖ ਕੇ ਲਾਈਆਂ ਵੀ ਇੱਥੇ ਜਿਹੜਾ ਵੀ ਰਾਗੀ ਢਾਡੀ ਪ੍ਰਚਾਰਕ ਆਵੇ ਤੇ ਆਹ ਨਿਯਮ ਪੜ੍ਹ ਲੇ ਤੇ ਫਿਰ ਉਹ ਆਪਣੀ ਕਥਾ ਵਿਚਾਰ ਕਰੇ। ਹਰ ਗੁਰਦੁਆਰਾ ਸਾਹਿਬ ਦੀਆਂ, ਇਸੇ ਤਰ੍ਹਾਂ ਬੇਕਰਸਫੀਲਡ ਗੁਰਦੁਆਰੇ ਆ, ਗੁਰੂ ਅੰਗਦ ਦਰਬਾਰ, ਉੱਥੇ ਵੀ ਲਿਖ ਕੇ ਲਾਇਆ ਵੀ ਇਹ ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਆ। ਤੇ ਮੇਰੇ ਖਿਆਲ 'ਚ ਸਭ ਤੋਂ ਵਧੀਆ ਤਰੀਕਾ ਇਹੋ ਹੀ ਆ ਤਾਂ ਕਿ ਰੋਜ਼ ਲੜਾਈਆਂ ਨਾ ਹੋਣ, ਕਾਂਟੋ ਕਲੇਸ਼ ਨਾ ਪਵੇ ਤੇ ਅਸੀਂ ਗੁਰੂ ਦੀ ਗੱਲ ਦੇ ਉੱਤੇ ਪਹਿਰਾ ਦੇ ਸਕੀਏ। ਤੇ ਮੈਂ ਧੰਨਵਾਦ ਕਰਦਾ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲਿਆਂ ਦਾ, ਜਿਨ੍ਹਾਂ ਨੇ ਸੋਹਣੇ ਤਰੀਕੇ ਨਾਲ ਸੱਚ ਪਰੋਸਿਆ ਸੰਗਤਾਂ ਦੇ ਸਾਹਮਣੇ ਬਿਨਾਂ ਨਾਂ ਲੈਣ ਤੋਂ। ਪਰ ਆਪਣੇ ਆਪ ਹੀ ਤੁਸੀਂ ਵੇਖ ਲਓ ਵੀ ਬਿੱਲੀ ਥੈਲਿਓਂ ਬਾਹਰ ਆ ਗਈ ਵੀ ਕਿੱਦਾਂ ਭੁੜਕੇ ਆ। ਸਗੋਂ ਤੁਸੀਂ ਚੁੱਪ ਰਹਿੰਦੇ, ਪਰ ਤੁਸੀਂ ਤੇ ਬੋਲ ਕੇ ਦੱਸਤਾ ਕਿ ਇਹਦਾ ਮਤਲਬ ਤੁਸੀਂ ਖੁਦ ਮੰਨਦੇ ਆ ਕਿ ਉਹਦੇ ਵਿੱਚ ਦੇਵੀ ਦੇਵਤਿਆਂ ਦੀ ਜਿਹੜੀ ਪੂਜਾ ਦੀ ਗੱਲ ਕੀਤੀ। ਅਸੀਂ ਤੇ ਕਹੀ ਨਹੀਂ ਭਾਈ ਗੱਲ, ਅਸੀਂ ਤੇ ਕਹਿੰਦੇ ਨਹੀਂ, ਕਿਉਂਕਿ ਅਸੀਂ ਤੇ ਇਹ ਮੰਨਦੇ ਵੀ ਸਾਡਾ ਘਰ ਸਾਡਾ ਗੁਰੂ ਹੀ ਪੂਰਾ ਕਰ ਦਿੰਦਾ ਵਾ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਤੇ ਇਸ ਕਰਕੇ ਭਾਈ ਤੁਸੀਂ ਪੜ੍ਹੋ, ਮੰਨੋ, ਪ੍ਰਮਾਣੋ, ਅਸੀਂ ਤੁਹਾਨੂੰ ਰੋਕ ਨਹੀਂ ਸਕਦੇ। ਪਰ ਗੱਲ ਇਹ ਆ, ਇਹ ਉਹਨਾਂ ਵਾਸਤੇ ਆ ਵੀ ਜਿਹੜੇ ਅੱਜ ਡਬਲ ਮਾਈਂਡਡ ਹੋ ਕੇ, ਤੇ ਮੇਰੇ ਖਿਆਲ 'ਚ ਇੱਥੇ ਸਾਰਿਆਂ ਨੂੰ ਇੱਕ ਬੰਨੇ ਪ੍ਰਚਾਰਕ ਰਾਗੀਆਂ ਨੂੰ ਵੀ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਕਿ ਭਾਈ ਤੁਸੀਂ ਵੀ ਕਲੀਅਰ ਕਰ ਦਿਓ ਤੁਸੀਂ ਕਿਹਦੇ ਨਾਲ ਸਹਿਮਤ ਹੋ, ਕਿ ਤੁਸੀਂ ਮਲਗੋਭਾ ਜਿਹਾ ਹੋ ਕੇ ਤੇ ਸਾਰਿਆਂ ਨੂੰ ਖੁਸ਼ ਕਰਨਾ ਜਾਂ ਮਰਿਆਦਾ ਅਕਾਲ ਤਖਤ ਦੀ ਜਿਹੜੀ ਆ ਪ੍ਰਵਾਨਤਾ ਉਹਦੇ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਨੀ ਹੈ। ਤੇ ਇਸ ਕਰਕੇ ਮੈਂ ਧੰਨਵਾਦ ਕਰਦਾ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲਿਆਂ ਦਾ, ਜਿਨ੍ਹਾਂ ਨੇ ਇਹ ਬਹੁਤ ਸੋਹਣੇ ਤਰੀਕੇ ਨਾਲ ਸੱਚ ਪ੍ਰਚਾਰਿਆ। ਤੇ ਮੈਂ ਉਹਨਾਂ ਸਾਰਿਆਂ ਰਾਗੀਆਂ, ਢਾਡੀਆਂ, ਗ੍ਰੰਥੀਆਂ, ਮੈਂ ਨਹੀਂ ਕਹਿੰਦਾ ਵੀ ਹੋਰ ਵੀ ਬਹੁਤ ਹੈਗੇ ਆ, ਤੇ ਆਓ ਇਹ ਕਾਫਲਾ ਲੰਬਾ ਕਰੀਏ ਤਾਂ ਕਿ ਅਸੀਂ ਇੱਕ ਪੰਥ, ਇੱਕ ਗੁਰੂ, ਇੱਕ ਮਰਿਆਦਾ ਦੀ ਗੱਲ ਘਰ ਘਰ ਪਹੁੰਚਾ ਸਕੀਏ ਤੇ ਭੁੱਲੀ ਭਟਕੀ ਕੁਰਾਹੇ ਪਈ ਜਿਹੜੀ ਲੁਕਾਈ ਆ, ਉਹ ਉਹਨਾਂ ਨੂੰ ਅਸੀਂ ਜਿਹੜਾ ਮਤਲਬ ਗੁਰੂ ਦੇ ਸ਼ਬਦ ਨਾਲ ਜੋੜ ਸਕੀਏ। ਡੇਰਾਵਾਦ ਤੇ ਬਹੁਤ ਫੈਲ ਚੁੱਕਾ, ਪਖੰਡਵਾਦ ਕਿੰਨਾ ਫੈਲਿਆ। ਇਹਨੂੰ ਇਦਾਂ ਹੀ ਵੇਖੋ, ਇਹਨਾਂ ਨੂੰ ਉੱਥੇ ਕਦੀ ਤਕਲੀਫ ਨਹੀਂ ਹੋਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੱਥੇ ਟਿਕਾਉਣ, ਪੈਰਾਂ ਤੇ ਪੂਜਾ ਕਰਾਉਣ, ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਮੰਦਰਾਂ ਦੀ ਤਰਜ਼ ਤੇ ਕਰਨ। ਮਜਾਲ ਆ ਇਹਨਾਂ ਦੇ ਮੂੰਹ 'ਚੋਂ ਇੱਕ ਸ਼ਬਦ ਵੀ ਉੱਥੇ ਜਾ ਕੇ ਕਦੀ ਬੋਲੇ। ਤੇ ਜੇ ਕੋਈ ਪ੍ਰਚਾਰਕ ਸੱਚ ਸ਼ਬਦ ਦੀ ਗੱਲ ਕਰਦਾ ਤੇ ਕਿੱਦਾਂ ਇਹ ਸੰਪਰਦਾਇਆਂ ਨੂੰ ਖੁਸ਼ ਕਰਨ ਵਾਸਤੇ ਮਤਲਬ ਇਹ ਜਿਹੜਾ ਵਾ ਉਹ ਇਹੋ ਜਿਹੀਆਂ ਟਿੱਪਣੀਆਂ ਕਰਦੇ ਆ। ਤੋ ਇਸ ਕਰਕੇ ਜਾਂ ਤਾਂ ਤੁਸੀਂ ਉਹ ਵੀ ਕਦੀ ਗੱਲਾਂ ਬਾਰੇ ਬੋਲੋ। ਮੈਂ ਨਿੱਜੀ ਤੌਰ ਤੇ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ, ਮੈਂ ਤਾਂ ਇੰਨੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਭਾਈ ਸਾਹਿਬ ਦੀ ਇਸ ਦਲੇਰੀ ਦਾ ਜਿਹੜਾ ਵਾ ਉਹ ਮਤਲਬ ਇਹ ਤਾਰੀਫ ਕਰਦੇ ਹਾਂ ਵੀ ਚੰਗੀ ਗੱਲ ਕੀਤੀ ਹੈ, ਤੇ ਬਾਕੀ ਵੀ ਜਿਹੜੇ ਰਾਗੀ ਢਾਡੀ ਪ੍ਰਚਾਰਕ ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ, ਕਿਉਂਕਿ ਭਾਈ ਜਿੰਨਾ ਸਿਧਾਂਤ ਉੱਤੇ ਪਹਿਰਾ ਦੇਵਾਂਗੇ, ਗੁਰੂ ਦੇ ਸ਼ਬਦ ਨੂੰ ਘਰ ਘਰ ਪ੍ਰਚਾਰਨ ਦੀ ਕੋਸ਼ਿਸ਼ ਕਰਾਂਗੇ, ਓਨਾ ਹੀ ਸਾਡੀ ਕੌਮ ਦਾ ਭਲਾ ਹੋ ਸਕਦਾ। ਨਹੀਂ ਤੇ ਬਹੁਤ ਕੋਈ ਤੁਸੀਂ ਵੇਖੋ ਪਖੰਡਵਾਦ ਕਿੱਦਾਂ ਅੱਜ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਬਹੁਤ ਕੋਈ ਤੁਸੀਂ ਵੇਖੋ ਅੱਜ ਗੁਰਦੁਆਰਿਆਂ ਵਿੱਚ ਗੱਤਕੇ ਦੀਆਂ ਕਲਾਸਾਂ ਦੇ ਨਾਂ ਹੇਠ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਬਹੁਤ ਕੁਝ ਠੀਕ ਹੈ, ਗੱਤਕੇ ਸਿਖਾਓ ਤੁਸੀਂ, ਕਲਾਸਾਂ ਲਾਓ, ਪਰ ਬਹੁਤ ਥਾਵਾਂ ਤੇ ਅੱਜ ਮਾਨਸਿਕ ਤੌਰ ਤੇ ਰੋਗੀ ਵੀ ਬੱਚੇ ਬੱਚੀਆਂ ਨੂੰ ਬਣਾਇਆ ਜਾ ਰਿਹਾ। ਇੱਧਰ ਵੀ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਵਾ।
ਤੇ ਜੇ ਅਸੀਂ ਆਪ ਜਾਗਾਂਗੇ ਤਾਂ ਹੀ ਸਾਡੀ ਇਹ ਜ਼ਿੰਮੇਵਾਰੀ ਜਿਹੜੀ ਆ ਉਹ ਪੂਰੀ ਹੋ ਸਕਦੀ ਆ। ਆਓ ਭਾਈ, ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਆ, ਰਾਗੀਆਂ, ਢਾਡੀਆਂ, ਗ੍ਰੰਥੀਆਂ, ਪ੍ਰਚਾਰਕਾਂ ਨੂੰ ਵੀ ਬੇਨਤੀ ਆ, ਭਾਈ ਆਪਣੀ ਜ਼ਮੀਰ ਜਗਾਓ। ਜਿੱਥੇ ਵੀ ਤੁਸੀਂ ਬੈਠੇ ਹੋ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼ ਵਾਲੀ ਗੱਲ ਕਰੀਏ ਤੇ ਗੁਰੂ ਦੇ ਸਿਧਾਂਤ ਨੂੰ ਘਰ ਘਰ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਚਾਹੇ ਇੰਜ ਕਹਿ ਲਈਏ ਆਪਾਂ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਤੋ ਬਹੁਤ ਹੌਲੀ ਹੌਲੀ ਕੌਮ ਜਾਗ ਰਹੀ ਹੈ ਜੀ, ਗੁਰੂ ਭਲਾ ਕਰੇ। ਆਓ ਗੁਰੂ ਦੇ ਸ਼ਬਦ ਨਾਲ ਜੁੜੀਏ। ਤੇ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਮਤਲਬ ਸੱਚ ਦਾ ਸਾਥ ਦੇਣ ਦੀ ਹਮੇਸ਼ਾ ਤੋਂ ਕੋਸ਼ਿਸ਼ ਕੀਤੀ ਹੈ। ਤੇ ਉਹਨਾਂ ਪ੍ਰਬੰਧਕ ਕਮੇਟੀ, ਹੁਣ ਤਾਂ ਬਹੁਤ ਪ੍ਰਬੰਧਕ ਕਮੇਟੀਆਂ ਵੀ ਇਸ ਗੱਲ ਨੂੰ ਸਮਝ ਚੁੱਕੀਆਂ ਨੇ, ਤਾਂ ਕਿ ਅਸੀਂ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨੂੰ ਗੁਰੂ ਦੇ ਸਿਧਾਂਤ ਨਾਲ ਜੋੜ ਸਕੀਏ ਤੇ ਭੇਖੀ ਪਖੰਡੀ ਉਹਨਾਂ ਲੋਕਾਂ ਤੋਂ ਬਚ ਸਕੀਏ ਜਿਨ੍ਹਾਂ ਨੇ ਪਹਿਰਾਵੇ ਤੇ ਗੁਰੂਆਂ ਵਾਲੇ ਪਾਏ ਆ, ਪਰ ਸੋਚ ਵਿਪਰ ਵਾਲੀ ਚੱਕੀ ਫਿਰਦੇ ਆ। ਇਹ ਪਹਿਚਾਣੋ ਲਿਫਾਜ਼ੇ ਖਿਜ਼ਰ ਮੇਂ, ਜਹਾਂ ਸੈਂਕੜੇ ਰਾਹਜ਼ਨ ਵੀ ਫਿਰਤੇ ਹੈਂ। ਭਾਈ, ਅਗਰ ਦੁਨੀਆ ਮੇਂ ਰਹਿਣਾ ਹੈ ਤੋ ਕੁਝ ਪਹਿਚਾਨ ਪੈਦਾ ਕਰ। ਭਾਈ, ਧਾਰਮਿਕ ਵਰਦੀ ਵਿੱਚ ਹਜ਼ਾਰਾਂ ਡਾਕੂ ਲੁਟੇਰੇ ਤੁਰੇ ਫਿਰਦੇ ਆ। ਇਹ ਵੀ ਡਾਕੂਆਂ ਵਾਲਾ ਕੰਮ ਹੀ ਹੁੰਦਾ। ਕਬੀਰ ਕਾਗਦ ਕੀ ਓਭਰੀ, ਮਸ ਕੇ ਕਰਮ ਕਪਾਟ, ਪਾਹਨ ਬੋਰੀ ਪ੍ਰਿਥਮੀ ਪੰਡਤ ਬਾੜੀ ਪਾਟ ਵਾਲੀ ਗੱਲ ਆ। ਵੀ ਜਿਵੇਂ ਪੇਪਰਾਂ ਦਾ ਢੇਰ ਲੱਗਾ ਵਾ, ਜਿਹੜਾ ਕਾਗਜ਼ ਵਾ ਉਹ ਕੈਦਖਾਨਾ ਵਾ ਤੇ ਕਾਗਜ਼ ਦੇ ਉੱਪਰ ਲਿਖੇ ਹੋਏ ਜਿਹੜੇ ਅੱਖਰ ਵਾ ਉਹ ਕੈਦਖਾਨੇ ਦੇ ਦਰਵਾਜ਼ੇ ਆ। ਪਾਹਨ ਬੋਰੀ ਪ੍ਰਿਥਮੀ, ਤੇ ਜਿਹੜੀਆਂ ਅੰਦਰ ਜਿਹੜੀ ਮੂਰਤੀਆਂ ਪਈਆਂ ਵਾ, ਉਹਦੀ ਪੂਜਾ ਵਾਲੇ ਬੰਨੇ ਲੁਕਾਈ ਨੂੰ ਜਿਹੜਾ ਵਾ ਉਹ ਲਾਇਆ ਜਾ ਰਿਹਾ। ਪਾਹਨ ਬੋਰੀ ਪ੍ਰਿਥਮੀ ਤੇ ਪੰਡਤ ਬਾੜੀ ਪਾਟ, ਜਿਹੜੇ ਪੰਡਤ ਲੋਕ ਵਾ ਉਹ ਧਾੜਵੀ ਬਣ ਚੁੱਕੇ ਆ। ਤੇ ਅੱਜ ਪੰਡਤਾਂ ਨੇ ਰੂਪ ਬਦਲਿਆ ਭਾਈ, ਉਹਨਾਂ ਨੇ ਨੁੱਕਰ ਵਾਲੀਆਂ ਪੱਗਾਂ ਵੀ ਬੰਨ੍ਹ ਲਈਆਂ ਵਾ, ਗਲਾਂ 'ਚ ਹਜੂਰੀਏ ਪਾ ਲਏ ਆ, ਦਮਾਲੇ ਬੰਨ੍ਹ ਲਏ ਆ, ਰੂਪ ਬਦਲ ਲਿਆ ਵਾ। ਪਰ ਅੱਜ ਵੀ ਡਰਾਇਆ ਜਾ ਰਿਹਾ ਵੀ ਆਹ ਨਾ ਕੀਤਾ ਤੇ ਇਦਾਂ ਹੋ ਜਾਊਗਾ, ਜੇ ਆਹ ਪਾਠ ਨਾ ਕੀਤਾ ਤੇ ਇਦਾਂ ਹੋ ਜਾਊਗਾ, ਜੇ ਤੂੰ ਇਦਾਂ ਨਾ ਮਰਿਆਦਾ ਨਿਭਾਈ ਤੇਰਾ ਆਹ ਹੋ ਜਾਏਗਾ। ਤੇ ਇਹ ਕੰਮ ਉਹੀ ਕੀਤੇ ਜਾ ਰਹੇ ਆ। ਇਸ ਕਰਕੇ ਭਗਤ ਕਬੀਰ ਜੀ ਵਰਗੇ ਯੋਧਿਆਂ ਨੇ ਸੱਚ ਬੋਲਣ ਦੀ ਜਿਹੜੀ ਦਲੇਰੀ ਕੀਤੀ ਆ, ਸਾਡਾ ਵੀ ਫਰਜ਼ ਬਣਦਾ ਉਹ ਸ਼ਬਦ ਨੂੰ ਸਮਝਣ ਦਾ। ਕਬੀਰ ਪਾਹਨ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ। ਇਹ ਬਾਣੀ 'ਚ ਲਿਖਿਆ ਭਾਈ, ਕੋਲੋਂ ਨਹੀਂ ਕਹਿ ਰਹੇ। ਕਬੀਰ ਪਾਹਨ ਪਰਮੇਸ਼ਰ ਕੀਆ, ਪੱਥਰ ਨੂੰ ਰੱਬ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕੀਤਾ ਗਿਆ। ਪਾਹਨ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ, ਇਸ ਭਰਵਾਸੈ ਜੋ ਰਹੈ ਬੂਢੇ ਕਾਲੀ ਧਾਰ। ਜਿਹੜੇ ਇਸ ਭਰੋਸੇ ਰਹਿਣਗੇ, ਉਹ ਕਾਲੀ ਧਾਰ ਨਹੀਂ ਹੁੰਦੀ ਜਿੱਥੇ ਪਾਣੀ ਦੀ ਘੁੰਮਣ ਘੇਰੀ ਹੁੰਦੀ ਆ, ਉਸ ਕਾਲੀ ਧਾਰਾ 'ਚ ਡੁੱਬਣਗੇ। ਤੇ ਅੱਜ ਲੁਕਾਈ ਨੂੰ ਨਾ ਡੋਬੋ ਭਾਈ, ਗੁਰੂ ਦੇ ਸ਼ਬਦ ਨਾਲ ਜੋੜੋ। ਬਾਣੀ 'ਚ ਜੇ ਉਹਨਾਂ ਦੇਵੀ ਦੇਵਤਿਆਂ ਦੀ ਪੂਜਾ ਤੋਂ ਰੋਕਣ ਲਈ ਕਿਹਾ ਨਾ, ਤਾਂ ਕੋਲੋਂ ਨਹੀਂ ਕਿਹਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਭਾਈ ਮਹਿਰ ਸਿੰਘ ਜੀ, ਗੁਰਬਾਣੀ 'ਚ ਲਿਖਿਆ ਹੋਇਆ ਭਾਈ ਵੀ ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨੋ ਛਾਰ ਉਡਾਵੈ, ਹਉ ਤੋ ਏਕ ਰਮਈਆ ਲੈ ਹੂੰ, ਆਨ ਦੇਵ ਬਦਲਾਵਨ ਦੇ ਹਉ। ਭਾਈ, ਥੋੜ੍ਹਾ ਸਮਾਂ ਲਾ ਕੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ, ਕੋਲੋਂ ਨਹੀਂ ਕਹਿ ਰਹੇ, ਗੁਰਬਾਣੀ 'ਚ ਲਿਖਿਆ ਹੋਇਆ। ਤੇ ਮੈਂ ਹਰ ਸਿੱਖ ਨੂੰ ਬੇਨਤੀ ਕਰਦਾ ਭਾਈ, ਆਪਣੇ ਜੀਵਨ 'ਚ ਇੱਕ ਵਾਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਹਿਜ ਪਾਠ ਅਰਥਾਂ ਸਹਿਤ ਕਰੋ, ਤਾਂ ਕਿ ਨਿਰਣਾ ਕਰ ਸਕੋ ਕੌਣ ਸੱਚਾ ਤੇ ਕੌਣ ਝੂਠਾ, ਕਿਹੜਾ ਗੁਰੂ ਦੇ ਸਿਧਾਂਤ ਦੀ ਗੱਲ ਕਰਦਾ ਤੇ ਕਿਹੜਾ ਤੁਹਾਨੂੰ ਗੁੰਮਰਾਹ ਕਰ ਰਿਹਾ। ਦੁਚਿੱਤੀ ਜਿਹੜਾ ਕਹਿੰਦਾ ਦੁਬਿਧਾ ਪਾ ਰਹੇ ਆ ਪ੍ਰਚਾਰਕ, ਦੁਬਿਧਾ ਪ੍ਰਚਾਰਕ ਨਹੀਂ ਪਾ ਰਹੇ, ਦੁਬਿਧਾ ਤੁਸੀਂ ਉਹ ਲੋਕ ਪਾ ਰਹੇ ਹੋ ਜਿਹੜੇ ਕਹਿੰਦੇ ਉੱਥੇ ਵੀ ਜਾਓ ਤੇ ਉੱਥੇ ਵੀ ਜਾਓ। ਜਿਹੜੇ ਤੁਹਾਡੇ ਚੋਂ ਦੁਬਿਧਾ ਕੱਢ ਰਿਹਾ ਵੀ ਇੱਕੋ ਹੀ ਆ ਸਾਡਾ, ਭੂਲੇ ਮਾਰਗ ਜਿਨੇ ਬਤਾਇਆ, ਮਤ ਕੋ ਭਰਮ ਭੂਲੇ ਸੰਸਾਰ।
ਗੁਰ ਬਿਨ ਕੋਈ ਨਾ ਉਤਰਸ ਪਾਰ। ਜਿਹੜੇ ਇਹ ਗੱਲ ਕਰਦੇ ਆ, ਉਹ ਦੁਬਿਧਾ ਪਾ ਰਹੇ ਤੁਹਾਡੇ ਹਿਸਾਬ ਨਾਲ। ਤੇ ਜਿਹੜੇ ਕਹਿੰਦੇ ਉੱਥੇ ਵੀ ਮੱਥਾ ਟੇਕ, ਉੱਥੇ ਵੀ ਮੱਥਾ ਟੇਕ, ਇੱਥੇ ਵੀ ਸੁੱਖ ਨਾਲ ਸੁੱਖ, ਉਹ ਦੁਬਿਧਾ ਨਹੀਂ ਹੈਗੀ ਤੁਹਾਡੇ ਮੁਤਾਬਕ। ਆਓ ਭਾਈ ਜਾਗੀਏ, ਆਪਣੇ ਜ਼ਮੀਰ ਦੀ ਆਵਾਜ਼ ਸੁਣੀਏ ਤੇ ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।